ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ ਬਾਈ, ਸਪਰੇਅ ਵਾਲਾ ਪੰਪ ਲਿਆ ਪਾ। ਸਵੇਰ ਦਾ ਹੋ ਗਿਆ ਟਾਈਮ, ਤਕਰੀਬਨ 8 ਕੁ ਵੱਜ ਚੁੱਕੇ ਨੇ ਤੇ ਸਟਾਫ ਸਾਰਾ ਆਪਣਾ ਆ ਗਿਆ ਉਧਰ ਕੰਬਾਈਨਾਂ ਤੇ, ਤੇ ਬਾਕੀ ਵੀਰ ਹੋਣੀ ਆਏ ਵੇ ਨੇ ਆਪਣਾ ਭਾਦਸੋਂ ਤੋਂ, ਕ੍ਰਿਸ਼ਨਾ ਵਾਲੇ ਵੈਸੇ ਵੱਜਦੇ ਆ ਭਾਦਸੋਂ ਦੇ ਵਿੱਚ। ਇਹ ਤਕਰੀਬਨ ਕੰਬਾਈਨਾਂ ਦੀ ਰਿਪੇਅਰ ਰਿਪੂਰ ਦਾ ਕੰਮ ਬੜੇ ਵੱਡੇ ਲੈਵਲ ਤੇ ਕਰਦੇ ਆ। ਤੇ ਨਾ ਕੰਬਾਈਨ ਦੇ ਫੀਡਰ ਫੂਡਰ ਦਾ ਕੰਮ ਕਰ ਰਹੇ ਆ ਉਧਰ, ਆਪਾਂ ਤੁਹਾਨੂੰ ਲੈ ਕੇ ਚੱਲਦੇ ਆ। ਉਹਦੀ ਨਾ ਆਪਾਂ ਫੀਡਰ ਦੀ ਟਰੇ ਦਾ ਕੁਛ ਕੁ ਮੋਡੀਫਿਕੇਸ਼ਨ ਕਰਾਉਣੀ ਸੀ ਆਪਣੀ ਦੋਨੋਂ ਕੰਬਾਈਨ ਦੀ। ਵੈਸੇ ਤਾਂ ਇੱਕ ਦੀ ਸੋਨੀ ਓ ਕਹਿੰਦਾ ਥੋੜ੍ਹੀ ਜਿਹੀ ਦਿੱਕਤ ਕਰਦੀ ਹੈ ਵੀ ਕਹਿੰਦਾ ਜਦ ਕਿਤੇ ਮਾੜਾ ਮੋਟਾ ਅਪ ਡਾਊਨ ਦੇ ਵਿੱਚ ਨਾ ਪ੍ਰੋਬਲਮ ਕਰਦੀ ਹੈ। ਤੇ ਚੱਲਦੇ ਹਾਂ ਆਪਾਂ, ਜਾ ਕੇ ਮਿਲਾਉਂਦੇ ਹਾਂ ਵੀਰ ਉਹਨਾਂ ਨਾਲ, ਤੁਹਾਨੂੰ ਦਿਖਾਉਂਦੇ ਹਾਂ ਕੰਮ ਕਾਰ ਕਿਵੇਂ ਦਾ ਚੱਲ ਰਿਹਾ। ਤੇ ਇੱਧਰ ਕਟਰ ਬਾਰ ਲਿਆ ਕੱਢ ਸੋਨੀ ਨੇ ਬਾਹਰ ਅੱਜ, ਤੇ ਇਹਦੀ ਵਾਸ਼ਿੰਗ ਵੀ ਚੱਲ ਰਹੀ ਹੈ, ਧੁਆਈ ਚੱਲ ਰਹੀ ਹੈ ਤੇ ਤਕਰੀਬਨ ਚਾਲੇ ਵੀ ਪਾਉਣੇ ਆ ਅੱਜ, ਕਹਿੰਦੇ ਨੇ ਸ਼ਾਇਦ ਵੀ ਹਾਂ ਅੱਜ ਚਾਲੇ ਪਾ ਦੇਣੇ ਆ। ਸੋ ਸਾਰੇ ਵੀਰਾਂ ਨਾਲ ਆਪਾਂ ਮਿਲਾਉਂਦੇ ਆ ਤੁਹਾਨੂੰ। ਟਰੈਕਟਰ ਕੱਢ ਲਿਆ ਤਾਂ ਬਾਈ ਜੀ ਕਰਾਤੇ ਇਸ ਵਿੱਚ ਨਹਾਈ ਧੋਈ ਕਰਾਤੀ ਹੈ।
ਹਾਂ, ਅੱਜ ਵਿਦਾਈ ਹੈ ਨਾ।
ਵਿਦਾਈ ਹੈ ਜੀ। ਹੈਂ? ਕੀ ਕਹਿਣਾ?
ਪੱਕਾ ਪ੍ਰੋਗਰਾਮ ਤਾਂ ਅੱਜ ਦਾ ਹੀ ਆ, ਬਾਕੀ ਸਮੇਂ ਦੇ ਤਿਆਰ ਹੋ ਸਕਦਾ।
ਸਮੇਂ ਦੇ, ਸਹੀ ਗੱਲ ਹੈ। ਘੜੀ ਦਾ ਕਿਆ ਪਤਾ ਲੱਗਦਾ, ਬਾਕੀ ਗੋਗੀ ਦਾ ਤੂੰ ਘੜੀ ਦਾ ਕੋਈ ਪਤਾ ਚੱਲਦਾ?
ਘੜੀ ਦਾ ਨਹੀਂ, ਖੋ ਜਾਂਦੀ ਹੈ ਘੜੀ ਤਾਂ। ਨਾ ਸਹੀ ਰੱਖੀਏ, ਖੋ ਜਾਂਦੀ ਹੈ। ਨਾਲੇ ਇਹ ਤਾਂ ਸਾਂਭਦਾ ਹੀ ਨਹੀਂ ਘੜੀ ਨੂੰ, ਇਹਦੀ ਗੁੱਟ ਪਰ।
ਤੈਂ ਕਿਹਾ ਵੀ ਟਾਈਮ ਦਾ ਬਾਕੀ ਸਮੇਂ ਦੇ ਹਿਸਾਬ ਨਾਲ। ਵੈਸੇ ਘੜੀ ਦਾ ਕਦੇ ਪਤਾ ਲੱਗਦਾ?
ਡਰਾਈਵਰ ਕਬੀਲਦਾਰ ਆ, ਕਿਸੇ ਨੂੰ ਕਦੀ ਮੈਂ ਕੰਮ ਆ ਜਾਂਦਾ ਕੋਈ, ਫਿਰ ਹੋਰ ਗੱਲ।
ਮੈਂ ਤੈਨੂੰ ਕੀ ਪੁੱਛ ਰਿਹਾ? ਹਾਂ। ਘੜੀ ਦਾ ਕੁਝ ਪਤਾ ਲੱਗਦਾ?
ਘੜੀ ਦਾ ਸਾਰਾ ਪਤਾ ਲੱਗਦਾ, ਹੱਥ ਬੰਨ੍ਹੀ ਹੋਵੇ ਜੇ।
ਨਾ ਜੇ ਰੱਖ ਦੇਵੇ, ਸਾਈਡ ਸੂਡ ਪਰ ਰੱਖ ਦੇਵੇ
ਫਿਰ ਤਾਂ ਖੋ ਜਾਂਦੀ ਹੈ, ਫਿਰ ਜਾਣੀ ਘੜੀ ਦਾ ਕੁਝ ਪਤਾ ਨਹੀਂ ਲੱਗਦਾ। ਇਹ ਉੱਥੋਂ ਕਹਾਵਤ ਚੱਲੀ ਦੀ ਵੀ ਘੜੀ ਦਾ ਕੁਝ ਪਤਾ ਨਹੀਂ ਲੱਗਦਾ।
ਘੜੀ ਦਾ ਕੁਝ ਨਹੀਂ।
ਠੀਕ ਹੈ। ਉਹ ਉਧਰ ਬਦਲਿਆ ਪੱਠੇ ਪੁੱਠੇ?
ਹਾਂ, ਇੱਕੇ ਪੱਟਾ ਤਾਂ।
ਮੈਂ 1500 ਪਾਣੀ ਕਰਤਾ।
1500 ਪਾਣੀ।
ਲੀਟਰ। ਠੀਕ ਹੈ। ਤੇ ਹੁਣ ਆਪਣਾ ਦੇਖ ਕੇ ਦਵਾਈਆਂ ਦਵੂਈਆਂ ਦਾ ਘੋਲ ਬਣਾ ਲੈ।
ਹਲੇ ਨਹੀਂ ਬਣਾਉਣਾ।
ਜਦੀ ਉਹ ਬਸ ਮੌਕੇ ਤੇ।
ਕੁਝ ਨਹੀਂ ਪਤਾ ਤੁਹਾਡਾ, ਉਸਨੇ ਕਦ ਮੁੱਕਰ ਜਾਣਾ ਵੀ ਦੋ ਸਪਰੇਅ ਕਰ ਲੈਣੀ।
ਅੱਛਾ, ਸਾਡੇ ਤੇ ਡਿਪੈਂਡ ਹੈ। ਤੇ ਇੱਧਰ ਸੋਨੀ ਬਾਈ ਨੇ ਕੱਢੇ ਪਏ ਆ ਚਿੱਬ ਤੇ ਉਧਰ ਸੋਨੀ ਬਾਈ ਕਟਰ ਦਾ ਦੱਸ ਤੂੰ ਕਿਵੇਂ ਕੰਮ ਵਧੀਆ ਹੋ ਰਿਹਾ?
ਉਹਦਾ ਚੱਬਾ ਖੁੱਲ੍ਹਿਆ ਆਪਣਾ, ਉਹ ਕਰਾ ਦੇਣਾ।
ਕਰਾਤਾ? ਹੁਣ ਪੂਰਾ ਸੰਤੁਸ਼ਟ ਹੈ?
ਹਾਂ,
ਇੱਕ ਤਾਂ ਮਾੜਾ ਬੰਦਾ ਵੀ ਨਾ ਮਸ਼ੀਨ ਪਰ ਹੋਵੇ ਨਾ, ਲੀਵਰ ਵੀ ਨਹੀਂ ਲੱਗਦੇ ਇਹਨਾਂ ਤੋਂ।
ਹੱਦ ਕਰਦਾ ਹੈ, ਲੀਵਰ ਲੱਗਦੇ।
ਇਹ ਨਹੀਂ, ਆਪਾਂ ਨੇ ਬਣਾਈਆਂ ਕਾਹਦੇ ਵਾਸਤੇ ਆ ਇਹ? ਵੀ ਲੀਵਰ ਅਪ ਡਾਊਨ ਦੇ ਵਿੱਚ ਤੰਗੀ ਕਰਦਾ ਤਾਂ।
ਵੀਰ ਬੁਲਾਉਂਦਾ, ਲੈ ਮੈਂ ਧੋ ਦੇਵਾਂ।
ਜਾ, ਜਾ, ਆ ਜਾ, ਆ ਜਾ। ਤੇ ਵੀਰ ਹੋਣੀ ਬੈਠੇ ਨੇ ਜੀ ਤੇ ਚੱਲ ਰਿਹਾ ਕੰਮ। ਉਧਰ ਨਾਲ ਵਰਕਰ ਆਏ ਵੇ ਆ। ਇਹ ਕਰਿਆ ਜੀ ਖੁਰਲੀ ਦੀ ਅਪਡੇਟ ਹੋਰ। ਖੁਰਲੀ ਮਤਲਬ ਉਹੀ ਰੱਖੀ, ਉਸ ਦਿਨ ਅਸੀਂ ਲੈ ਕੇ ਗਏ ਸੀ ਇਹ ਭਾਦਸੋਂ, ਤੇ ਸਾਨੂੰ ਐਂ ਸੀ ਵੀ ਅਸੀਂ ਨਵੀਂ ਬਣਵਾ ਲੈਂਦੇ ਵੀ ਹਾਂ ਵੀ ਕੁਛ ਕੁ ਇਹਦੇ 'ਚ ਚੇਂਜ ਕਰਾ ਲਈਏ, ਪਰ ਡਿਜ਼ਾਈਨ ਜਦੋਂ ਦੇਖਿਆ ਤਾਂ ਸਾਰੀਆਂ ਕੰਬਾਈਨਾਂ ਨਾਲ ਤਕਰੀਬਨ ਸੇਮ ਜਿਹਾ ਹੀ ਤਾ। ਪਹਿਲਾਂ ਇਹ ਜੁਆਇੰਟ ਹੁੰਦੀ ਤੀ ਇੱਥੇ ਇਹਦੇ ਨਾਲ, ਤੇ ਬਾਸਕਟ ਜਦੋਂ ਅਪ ਡਾਊਨ ਹੁੰਦੀ ਸੀ ਤਾਂ ਨਾਲ ਇਹ ਵੀ ਅਪ ਡਾਊਨ ਕਰਦੀ ਸੀ। ਹੁਣ ਇਹ ਕਰਤੀ ਫਿਕਸ, ਜਿਵੇਂ ਨਾਭਾ ਟਾਈਪ 'ਚ ਹੁੰਦੀ ਆ। ਅੱਗੇ ਤੋਂ ਸਕਰੂ ਪਾਤੇ ਆ, ਦੇਖੋ ਨੀਚੇ ਤੋਂ ਪੱਤੀ ਬਣਾ ਕੇ ਸਕਰੂ ਪਾਤੇ। ਤੇ ਇਦਾਂ ਹੀ ਦੂਜੀ ਕੰਬਾਈਨ 'ਚ ਬਣ ਰਿਹਾ, ਇਦਾਂ ਹੀ ਆਪਣਾ ਸੇਮ ਐ ਕੰਬਾਈਨ ਦੇ ਵਿੱਚ ਹੋਣਾ ਕੰਮ।
ਬਾਕੀ ਵੀਰ ਹੋਣੀ ਵੀ ਸਾਜਰੇ ਉੱਠ ਖੜਦੇ ਆ ਕਿ ਅੱਜ ਠਾਲੇ ਆ ਜੀ?
ਨਹੀਂ, ਮੈਂ 6 ਵਜੇ ਉੱਠਦਾ।
6 ਵਜੇ ਆ ਜਾਂਦੇ ਆ। ਵੀਰ ਹੋਣੀ ਜਿਵੇਂ ਇਹ ਉੱਥੇ ਹੀ ਵਰਕਸ਼ਾਪ 'ਚ?
ਇਹ 8 ਵਜੇ।
ਵਰਕਸ਼ਾਪ 'ਚ, ਠੀਕ ਹੈ। ਸਟਾਫ ਲੋਕਲ ਵੀ ਰਹਿ ਜਾਂਦਾ ਕਿ ਬਾਹਰ ਦੇ ਹੀ ਆ ਜ਼ਿਆਦਾਤਰ?
ਲੋਕਲ ਤਾਂ ਕੰਮ
ਲੋਕਲ ਘੱਟ ਆ ਹੁਣ ਬਾਹਰ।
ਦੋ ਤਿੰਨ ਵਰਕਰ ਆਉਂਦੇ ਲੋਕਲ।
ਅੱਛਾ ਜੀ, ਚਲੋ ਨਾਲ ਆਪ ਹਿੰਮਤ ਵੱਜ ਜਾਂਦੀ ਹੈ। ਹਾਂ, ਆਪ ਕਰੇ ਬਿਨਾਂ ਕਾਹਨੂੰ ਲੋਟ ਆਉਂਦਾ ਜੀ ਕੰਮ। ਇੱਥੇ ਅਸੀਂ ਵੀ ਤਾਂ ਕੰਬਾਈਨ ਦੇ ਇਹਦੇ 'ਚ ਜੀਰੀ 'ਚ ਇੱਕ ਇੱਕ ਡਰਾਈਵਰ ਹੈ ਜੀ। ਕਣਕ ਦੇ ਵਿੱਚ ਵੀ ਮੈਂ ਹੀ ਹੁੰਨਾ ਜੀ, ਰਾਤ ਨੂੰ ਮੈਂ ਚਲਾਉਣੀ ਹੈ, ਦਿਨ ਦਿਨ ਡਰਾਈਵਰ ਨੇ ਚਲਾਉਣੀ ਹੈ।
ਜੋ ਵੀ ਆਪਣੇ ਬੱਚੇ ਵਧੀਆ ਗੱਲ।
ਬਸ ਬਸ, ਨਾਲੇ ਲੋਕਲ ਹੈ ਜੀ, ਆਪਾਂ ਨੂੰ ਏਰੀਏ ਦਾ ਭੇਤ ਹੈ ਇੱਥੇ। ਰਾਤ ਨੂੰ ਚਾਹੇ ਨਾਲ ਸਾਡੇ ਮੇਰੇ ਕੋਈ ਵੀ ਨਾ ਹੋਵੇ, ਇਕੱਲਾ ਹੀ ਬੰਦਾ ਕੰਮ ਸਾਰੀ ਸਾਂਭੀ ਜਾਂਦਾ ਜੀ। ਅੱਗੇ ਫੋਨ ਕਰਨਾ, ਸਾਰੀ ਸੈਟਿੰਗ ਆਪਣੀ ਸ਼ਾਮ ਨੂੰ ਬਣਾ ਲੈਣੀ ਹੈ, ਬੰਦੇ ਨੂੰ ਟਾਈਮ ਦੇ ਦੇਣਾ, ਉਹ ਟਾਈਮ ਤੇ ਆਪਾਂ ਸਹੀ ਆਪਣਾ ਪਹੁੰਚ ਜਾਂਦੇ ਹਾਂ। ਇਹ ਪੱਟੇ ਇਹਨਾਂ ਦੇ ਨਵੇਂ ਲੱਗਣਗੇ ਹੁਣ ਪੱਟੇ?
ਸਬਰ ਨਹੀਂ, ਕੁਛ ਵੀ ਨਹੀਂ।
ਕੁਛ ਵੀ ਨਹੀਂ ਹੈ, ਬਸ ਬਸ। ਹੁਣ ਆਇਆ ਕਰਾਉਣ ਨੂੰ, ਅੱਜ ਹੁਣ ਸਪਰੇਅ ਕਰਨ ਚੱਲੇ। ਹੁਣ ਕਰਾਉਣ ਨੂੰ ਬੰਦਿਆਂ ਤੇ ਵੀ ਕਰਾ ਲਈਏ, ਫਰਕ 1000 2000 ਦਾ ਹੀ ਪੈਣਾ। ਪਰ ਆਏਂ ਆ ਵੀ ਜਦੋਂ ਸਾਮਾ ਆਪਣੇ ਕੋਲ ਬਣਿਆ ਵਾ, ਫਿਰ ਆਪ ਆਪਾਂ ਨੇ ਜਿੱਲੇ ਹੋ ਜਾਣਾ ਜਮਾਂ ਹੀ, ਕਿ ਨਹੀਂ?
ਹੁਣ ਤਾਂ ਪੰਪ ਕੋਈ ਮਾਰਨਾ ਨਹੀਂ, ਕੋਈ ਨਹੀਂ ਕਰਨਾ।
ਕੁਛ ਨਹੀਂ, ਬਸ।
ਇੰਜਣ ਵਾਲੇ ਪੰਪ ਨੇ।
ਤੇ ਵੀਰ ਹੋਣੀ ਚੱਲ ਗਏ, ਕੰਬਾਈਨਾਂ ਦਾ ਤਕਰੀਬਨ ਕੰਮ ਬਹੁਤ ਸੋਹਣਾ ਹੋ ਗਿਆ। ਤੇ ਇੱਧਰ ਗੋਗੀ ਬਾਈ ਅੱਜ ਖੇਤੀਬਾੜੀ ਮੰਤਰੀ ਸਾਡਾ ਕਹਿੰਦੇ ਸਾਡੇ ਨਾਲ ਚਾਹ ਸਾਂਝੀ ਕਰਨ ਦਾ ਮਤਲਬ ਹੈ ਵੀ ਦੁੱਖ ਸੁੱਖ ਸਾਂਝਾ ਕਰਨਾ। ਕੱਲ੍ਹ ਮੈਂ ਸਟੇਟਸ ਪਾਇਆ ਸੀ, ਬਹੁਤ ਸੋਹਣਾ ਸਟੇਟਸ ਲੱਗਿਆ ਮੈਨੂੰ। ਤੇ ਕਿ ਨਹੀਂ ਗੋਗੀ, ਵੀ ਚਾਹ ਪੀਣ ਦਾ ਮਤਲਬ ਐਦਾਂ ਹੁੰਦਾ ਵੀ ਦੁੱਖ ਸੁੱਖ ਸਾਂਝਾ ਹੋ ਜਾਂਦਾ ਬੰਦੇ ਦਾ।
ਪਾਣੀ ਦੀ ਪੀਪੀ ਲਿਆ ਕੇ ਦੇਈਂ, ਹੁਣ ਤੂੰ ਵੀ ਚਾਹ ਪੀ ਰਿਹਾ, ਦੁੱਖ ਸੁੱਖ ਸਾਂਝਾ ਹੀ ਹੈ ਯਾਰ।
ਕਿਹੜੀ ਕਿਹੜੀ ਦਵਾਈ ਪਾ ਰਹੇ ਆ, ਕਾਹਦੀ ਕਾਹਦੀ ਦਵਾਈ ਪਾ ਰਹੇ ਆ?
ਦੱਸਦਾ ਮੈਂ, ਪਾਣੀ ਦੀ ਪੀਪੀ ਲਿਆ।
ਪਾਣੀ ਦੀ ਪੀਪੀ। ਚੈਸ, ਐਮੀ ਸਟਾਰ। ਆ ਕਿਹੜੀ ਗੋਗੀ?
ਇਹ ਤਾਂ ਪਾਈ ਨਹੀਂ, ਇਹ ਤਾਂ।
ਕਿਆ ਕਾਹਦੀ ਕਾਹਦੀ ਪਾ ਰਹੇ, ਮੈਨੂੰ ਦੱਸ ਉਰੇ ਨੂੰ ਆ ਜਾ ਮਾੜਾ ਜਿਹਾ 1 ਮਿੰਟ, ਹੁਣ ਮੈਂ ਤਾਂ ਭੁੰਜੇ ਬੈਠ ਗਿਆ ਹੁਣ।
ਇਹ ਤਾਂ ਸਭ ਨੂੰ।
ਚੱਲ, ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ।
ਇਹਦਾ ਤਾਂ ਨਾਂ ਹੀ ਬੋਲਦਾ।
ਨਾ ਰਹਿਣ ਦੇ, ਇਹਦਾ ਤਾਂ ਬਸ ਹਾਂ, ਜਿਵੇਂ 855 ਦਾ ਨਾਂ ਬੋਲਦਾ ਨਾ, ਉਵੇਂ ਬੋਲਦਾ ਇਹਦਾ ਨਾਮ।
ਇਹਦਾ ਵੀ ਨਾਮ ਹੀ ਬੋਲਦਾ।
ਕੋਈ ਹੋਰ, ਕੋਈ ਐਕਸਟਰਾ ਦੱਸ ਵੀ ਜੇ ਕੁਝ ਪਾ ਰਹੇ ਆ, ਇਹਨਾਂ ਦਾ ਤਾਂ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਤਾਂ ਪੁਰਾਣੀਆਂ ਹੋ ਗਈਆਂ ਦਵਾਈਆਂ।
ਆਹ ਕੋਪਰ, ਇਹਦਾ ਐਂ ਆ ਸਵਾਲ ਦਾ।
ਕਿਹੜੀ ਝੋਨੇ 'ਚ ਕਰ ਰਹੇ ਆ, ਪਹਿਲਾਂ ਪ੍ਰੋਪਰ ਦੱਸ। 26 ਜੀਰੀ 'ਚ ਕਰ ਰਹੇ ਆ?
ਜੀਰੀ ਚ ਆਪਣੇ ਹਾਲੇ ਤੱਕ ਇੱਕ ਵੀ ਸਪਰੇਅ ਨਹੀਂ ਕਰੀ, ਹਾਲੇ ਤੱਕ ਸਾਫ ਸੁਥਰੀ ਆ।
ਅੱਛਾ, ਸਾਫ ਸੁਥਰੀ ਹੈ ਜੀਰੀ।
ਹੁਣ ਤੱਕ ਕਿਸੇ ਵੀਰ ਭਾਈ ਨੇ ਲੈ ਕੇ ਜਾਣੀ ਹੋਵੇ, ਹੁਣ ਤੱਕ ਲੈ ਕੇ ਜਾ ਸਕਦਾ।
ਠੀਕ ਹੈ।
ਹੁਣ ਪਹਿਲੀ ਸਪਰੇਅ ਹੋਣ ਲੱਗੀ ਆਪਣੀ।
26 ਤੇ।
26 ਤੇ। ਇਹ UPL ਦਾ, UPL manufacture ਕਰਦੀ ਆ, ਸਵਾਲ ਕੰਪਨੀ ਨੂੰ ਦਿੰਦੀ ਆ।
ਸਵੈਲ।
ਹਾਂ, ਸਵਾਲ।
ਸਵੈਲ ਕੰਪਨੀ ਨੂੰ।
ਇਹ ਇਹ ਘੋਲ ਬਣਾ ਕੇ ਉਹ ਹੋ ਜਾਂਦਾ।
ਕੋਪਰ ਹੈ ਤੇ ਤੇ ਅੱਜ ਆਪਾਂ ਨੇ 26 ਝੋਨਾ ਵੀ ਦਿਖਾਉਣਾ ਆਪਣਾ, ਜਿਹੜਾ ਮਸ਼ੀਨ ਨਾਲ ਲੱਗਿਆ ਵਾ। ਚੱਲੀਏ ਫਿਰ ਆਪਾਂ ਹੁਣ, ਜ਼ਿਆਦਾ ਟਾਈਮ ਨਾ ਲਾਈਏ, ਹੁਣ ਬਰਾਸ ਨੂੰ ਪਾਈਏ ਚਾਲੇ।
ਚੱਲੀਏ, ਚੱਲੀਏ।
ਤੇ ਹੁਣ ਚੱਲਦੇ ਆ ਜੀ ਪਿੰਡ ਬਰਾਸ ਚੱਲਦੇ ਆ। ਪਹਿਲਾਂ ਉੱਥੇ ਆਪਣੀ 26 ਜੀਰੀ ਰਹਿ ਗਈ ਤੀ, ਬਾਕੀ ਵੈਰਾਈਟੀਆਂ ਤੇ ਆਪਾਂ ਨੇ ਸਪਰੇਅ ਤਕਰੀਬਨ ਕਰਤੀ ਤੀ ਤੇ ਇੱਕ ਸਪਰੇਅ ਹੋ ਗਈ ਉਹਨਾਂ ਪਰ।
ਉਹਦੇ ਵਾਸਤੇ ਪਾ ਦਈਏ ਇੱਕ।
ਪਿਟਾਰਾ।
ਸਿੰਪਲ ਜਿਹੀ, ਇਹ ਵੀ ਚੱਲ ਠੀਕ ਕੰਮ ਕਰਦੀ ਹੈ, ਇਹ ਵੀ ਵਧੀਆ ਕਰਦੀ ਹੈ ਕੰਮ।
ਹੁਣ ਤਾਂ ਕੰਮ ਹੋ ਗਿਆ ਜੀਰੀ ਦਾ, ਹੁਣ ਇਹਦਾ ਪਾਉਣ ਦਾ ਕੀ ਫਾਇਦਾ?
ਨਹੀਂ, ਕੋਈ ਨਾ ਟਿੱਡਾ ਤੋਤੀ ਜਾਂ ਮਾੜਾ ਮੋਟਾ ਹੋਊਗਾ।
ਉਹ ਤਾਂ ਮੱਕੜੀ ਨੇ ਸਾਂਭ ਲਿਆ।
ਮਰੂਗਾ ਜੀ ਫੇਰ।
ਉਹਦਾ ਛੱਡੇ ਵੇ ਆਪਾਂ ਨੇ ਕੁਦਰਤੀ ਉੱਥੇ।
ਕੁਦਰਤੀ ਸਰੋਤ।
ਚਲੋ ਬਾਕੀ ਚੱਲਦੇ ਹਾਂ ਜੀ, ਦਵਾਈਆਂ ਘੋਲ ਲਵੇ ਗੋਗੀ ਹੁਣ। ਪੰਪ 'ਚ ਪਾਣੀ ਪਾਤਾ, ਥੋੜੀ ਬਹੁਤੀ ਕਸਰ ਹੈ। ਡਿੰਪਿਆ ਚ ਉਹ ਪਾ ਲੈ ਯਾਰ ਕੱਪੜੇ ਬਾਈ ਯਾਰ। ਸਿੱਧਾ ਨਹੀਂ ਬੋਲਦੇ ਐ। ਕੱਲ ਨੂੰ ਤੇਰੇ ਨਾਲ ਬੰਦਾ ਭੇਜ ਰਿਹਾ ਮੈਂ। ਸੋਨੀ ਬਾਈ। ਪਹਿਲਾਂ ਤਾਂ ਮੈਂ ਜਾਣਾ ਤਾਂ ਮਸ਼ੀਨ ਛੱਡਣ, ਫਿਰ ਮੈਂ ਜਾਣਾ ਕਿਤੇ ਮੱਥਾ ਟੇਕਣ ਜਾਣਾ ਸਵੇਰੇ। ਫੇਰ ਜਾਊਗਾ ਤੇਰੇ ਨਾਲ ਸੋਨੀ ਬਾਈ, ਗੋਗੀ ਰਹੂਗਾ ਘਰਾਂ, ਇੱਥੇ ਲਾਣੇਦਾਰ ਵੀ ਚਾਹੀਦਾ ਕੋਈ ਬੰਦਾ। ਹਾਂ, ਆਪਣਾ ਬਚ ਕੇ ਰਹੀਂ, ਤੇਰਾ ਬੈਗ ਘਰਾਂ ਛੱਡਣ ਦੀਆਂ ਸਲਾਹਾਂ ਹੋ ਰਹੀਆਂ ਉਧਰ। ਬੈਗ ਦਾ ਵਸਾਹ ਨਾ ਖਾਈਂ ਆਪਣੇ ਦਾ, ਆਪਣੇ ਬੈਗ ਦਾ ਵਸਾਹ ਨਾ ਖਾਈਂ। ਲਓ ਜੀ, ਫੋਨ ਹੋਣਾ ਜਮਾ, ਹੁਣ ਮੇਰਾ ਵੀ ਫੋਨ ਰੱਖਣ ਲੱਗੇ ਆ। ਬੰਦ ਦੇ ਗੰਨ ਜੀ, ਬੰਦ ਦੇ, ਬੰਦ ਦੇ। ਕਿੰਨੇ ਕੁ ਫੋਨ ਹੈ? ਸੋਨੀ ਦਾ ਜ਼ਿਆਦਾ ਔਖਾ, ਇਹਦਾ ਫੋਨ ਘਰਾਂ ਨਹੀਂ ਨਾ ਰਹਿਣਾ ਚਾਹੀਦਾ। ਤੇਰਾ ਫੋਨ ਸਾਰੇ ਜਮਾ ਕਰਾ।
ਜਮਾ ਕਰਾਓ ਸਾਰੇ ਫੋਨ। ਅੱਜ ਤਾਂ ਕਹਿ ਸਕਦੇ ਆ ਬਾਈ ਨੂੰ, ਜੱਸੇ ਨੂੰ।
ਹੈਂ, ਕਿਆ?
ਉਹ ਤੁਸੀਂ ਕਹਿੰਦੇ ਆ ਯਾਰ ਛੱਡ ਦੋਗੇ, ਅੱਜ ਤਾਂ ਨਹੀਂ ਕਹਿਣਾ। ਮੈਂ ਕਿਹਾ ਪਾਪਾ ਦਾ ਕਹਿਣਾ ਹੀ ਪੈਣਾ। ਕਹਿੰਦਾ ਪਾਪਾ ਨੇ ਕਹਿੰਦੇ।
ਹਾਂ, ਚਲੋ ਲੱਗੇ ਜੀ ਹੁਣ ਸਪਰੇਅ ਕਰਨ। ਸੋ ਬਾਕੀ ਮਿਲਦੇ ਆ ਜੀ ਹੁਣ ਸਪਰੇਅ ਕਰਨ ਤੋਂ ਬਾਅਦ।
ਲਓ ਬਾਈ ਜੀ, ਹੁਣ ਸਪਰੇਅ ਨੂੰ ਲੱਗੇ ਵੇ ਉੱਪਰ। ਬਾਬਾ ਮਿਹਰਬਾਨ ਹੋਇਆ ਪਿਆ। ਪਹਿਲੀ ਸਪਰੇਅ ਕਰੀ ਆ 26 ਪਰ, ਗੁੱਲਾਂ ਐਨ ਝੁਕ ਗਈਆਂ।
20-22 ਤਰੀਕ ਤੱਕ ਫਿਰ ਆਪਾਂ ਨੇ ਇੱਥੇ ਤੱਕ
ਦੇਖੋ ਕਿਆ ਸੁਥਰੀ ਜੀਰੀ ਹੈ। ਇਹ ਦੋਏ ਪਤਾ ਨਹੀਂ ਕਿਆ ਘੁਸਰ ਮੁਸਰ ਕਰਦੇ ਆਉਂਦੇ ਆ। ਚਾਚੇ ਦੀ ਤਾਂ ਪੱਕੀ ਡਿਊਟੀ ਆ 2 ਨੰਬਰ ਪਰ।
ਲਓ ਜੀ ਮਿੱਤਰੋ, ਬਰਾਸ ਪਿੰਡ ਆ ਗਏ, ਪਿੰਡ ਨਿਬੇੜਿਆ ਅਸੀਂ। ਪਹਿਲਾਂ ਤਾਂ ਪਿੰਡ ਨਿਬੇੜਿਆ ਵੀ ਕਿਉਂਕਿ ਪੰਪ ਨਾ ਅੱਧਾ ਅੱਧਾ ਹੋ ਗਿਆ, 5 ਕਿੱਲੇ ਕੱਢੇ, ਪੰਜ ਫਿਰ ਉਰੇ ਬਰਾਸ ਰਹਿਣ ਤੇ ਸਾਡੇ। ਤੇ ਆਹ ਝੋਨਾ ਆਪਣਾ ਦੂਜਾ ਹੈ, ਮਸ਼ੀਨੀ 126। ਆ ਤੁਹਾਨੂੰ ਇੱਧਰ ਨੂੰ ਲਾਈਨਾਂ ਦਿਖਦੀਆਂ ਹੋਣਗੀਆਂ, ਧਿਆਨ ਨਾਲ ਦੇਖੋਗੇ ਜੇ। ਤੇ ਇਹਦੇ 'ਚ ਲੱਗਿਆ ਹੁਣ ਸਪਰੇਅ ਕਰਨ ਵਾਸਤੇ। ਦੇਖੀ ਪਹਿਲਾਂ ਤਾਂ ਹੁਣ ਗੋਗੀ ਕਹਿੰਦਾ ਮੈਂ ਗੰਨ ਫੜਨੀ, ਮੇਰੇ ਨਾਲ ਪੈਰ ਛਿੱਲਿਆ ਗਿਆ ਸੌਂਕਾ ਨੇ ਥੋੜਾ ਜਿਹਾ, ਥੋੜਾ ਜਿਹਾ ਨਾ, ਆਹ ਉਂਗਲੀਆਂ ਕੋਲੋਂ ਸੁੱਖ। ਸਟੇਟ ਲੇਟ ਮਨਜੀਤ ਸਿੰਘ। ਪੈਪ ਨਹੀਂ ਖਿੱਚ ਹੋ ਰਿਹਾ ਕਹਿੰਦਾ।
ਮੈਂ ਜੀਰੀ ਮੈਨੂੰ ਐ ਨਹੀਂ ਲੱਗਦਾ ਰੇਹ ਹੋਰ ਭਾਲਦੀ ਤੀ ਹਲੇ। ਵਾਧੂ ਐ। ਗੰਨ ਬੰਨ੍ਹਤੀ। ਇਹਦੇ ਚ ਬਾਈ ਸਾਡੇ ਆਪਣੇ ਕਿੰਨੇ ਥੈਲੇ ਹੋ ਗਏ ਇਹਦੇ ਚ? 3.5? 3.5 ਥੈਲੇ। ਇਹ ਆਪਣੀ ਦੂਜੀ ਆ ਨਾ?
ਇਹ 24।
24। ਉਹ ਪਰਾਂ 29। ਇਹਦਾ ਦਾਣਾ ਸਾਲਾ ਨਿੱਗਰ ਲੱਗਦਾ।
ਇਹ ਦਾਣਾ ਨਿੱਗਰ ਹੁੰਦਾ 24 ਦਾ।
ਹੈਨਾ? ਆਹ ਦੇਖ ਕਿੱਡਾ ਦਾਣੇ ਚ ਦੇਖਦੇ ਸਾਰੇ। ਇਹਦਾ ਦਾਣਾ ਹਲੇ ਹਲਕਾ। ਲੱਗ ਗਿਆ ਰੰਗ ਤਾਂ, ਹੁਸਨ ਬਦਲਣ ਲੱਗ ਗਿਆ। ਜ਼ਿਆਦਾ ਉੱਪਰ ਵੀ ਨਾ ਰੱਖੀਂ ਗੋਗੀ, ਜ਼ਿਆਦਾ ਬੱਲਾਂ ਪਰ ਵੀ ਨਾ ਵੱਜੇ।
ਚੱਲ ਵੀ ਚੱਲ, ਹੁਣ ਵੜ ਜਾ ਵਿੱਚ।
ਇਹ ਤਾਂ ਖੇਤ ਪੂਰੇ ਬੱਤ ਆ ਆਪਣੇ।
ਬੱਤੇ ਚਾਹੀਦੇ ਯਾਰ ਖੇਤ, ਉਹਦੇ ਤਾਂ ਨਾਸ ਵੱਜ ਗਿਆ ਗਾਰਾ ਇੰਨਾ ਤਾਂ। ਇੰਨੀ ਲੱਤ ਜਾਂਦੀ ਸੀ ਪਿੱਛੇ ਪਿੱਛੇ। ਪਾਣੀ ਲਾ ਦੇ ਇਹਨੂੰ।
ਉਹ ਲੇਟ ਮਨਜੀਤ ਸਿੰਘ, ਇੱਕ ਵਾਰ ਤਾਂ ਮਾੜੇ ਨੇੜੇ ਹੋ ਕੇ ਦੇਖ ਲੈਂਦੇ। ਗਾਂ ਨੂੰ ਤੈਨੂੰ ਮਸ਼ੀਨ ਦੇ ਦੇਣੀ ਆਪਾਂ ਨੇ ਇੱਕ ਹੋਰ, ਦੂਈ ਜੀਰੀ ਲਾਹੁਣੇ ਵਾਲੀ ਵੀ। ਹਾਈਟ ਦੇਖੋ ਝੋਨੇ ਦੀ। ਆ ਮਤਲਬ ਹੁਣ ਫੋਨ ਐਨ ਮੇਰੀ ਛਾਤੀ ਦੇ ਬਰੋਬਰ ਹੈ। ਆ ਦੇਖੋ, ਚਾਚਾ ਜੀ ਹੋਣੀ ਖੜੇ। ਚਾਚੇ, ਕੱਦ ਬਹੁਤ ਕਰ ਗਈ ਜੀਰੀ। ਹੈਂ? ਹੈਂ? ਇਹ 26 ਓ ਹੈ ਇਹ। ਬਹੁਤ ਮਹਾ ਉਚਾਈ ਤੱਕ ਪਹੁੰਚ ਗਈ ਇਹ। ਮਧਰੀ ਰਹੂਗੀ ਇਹ ਸਾਲੀ, ਦੂਈ ਤਾਂ ਉੱਪਰ ਚੜ੍ਹ ਗਈ ਇਹ। ਹਾਂ, ਆਰਾਮ ਨਾਲ ਚੱਲ ਗੋਗੀ, ਆਰਾਮ ਨਾਲ, ਪਾਣੀ ਬਹੁਤ ਹੈ। 200 ਲੀਟਰ ਪੂਰਾ ਪਾਣੀ ਲਾ ਕਿੱਲੇ 'ਚ। ਲੇਟ ਮਨਜੀਤ ਸਿੰਘ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਲੇਟ ਮਨਜੀਤ ਸਿੰਘ। ਠੀਕ ਹੈ।
ਹੁਣ ਬਲ ਦੇਖੀਂ ਕਿਹੋ ਜਿਹਾ ਪੈਣਾ ਉਹਦੇ।
ਦੇਖੋ ਬਈ ਨਜ਼ਾਰੇ, ਪੰਜਾਬ ਦੇ ਨਜ਼ਾਰੇ। ਆਹਾ ਹਾ ਆ ਦੇ ਜਾਣ ਕੇ ਮਾਰਿਆ ਮੂੰਹ ਪਰ ਨੂੰ ਪ੍ਰੈਸ਼ਰ ਮੇਰੇ।
ਖੇਤੀਬਾੜੀ ਮੰਤਰੀ ਆ ਇਹ।
ਹੈਂ?
ਖੇਤੀਬਾੜੀ ਮੰਤਰੀ।
ਗੋਗੀ?
ਹਾਂ।
ਘੈਂਟ ਬੰਦਾ ਹੈ। ਇਹਨੂੰ ਹੁਣ ਸਪਰੇਅ ਕਰਨੀ ਸਿਖਾਤੀ, ਇਹਨੂੰ ਹਾਲੀ ਕੱਢਤਾ ਤੇ ਗਾਹਾਂ ਤੇ ਹੁਣ ਗੋਗੀ ਪਰ ਲੋਡ ਪਾਉਣਾ ਹੈ।
ਬੜੀ ਪੁਲੀ ਪਾਓ ਇਹਦੇ ਮਗਰ।
ਹਾਂ। ਸੋਨੀ ਦਾ ਅੱਜ ਤੇ ਅੱਜ ਆਪਾਂ ਨਵਾਂ ਨਾਂ ਰੱਖਤਾ ਇਹਦਾ। ਇਹਦਾ ਨਾਂ ਰੱਖਤਾ ਆਪਾਂ ਨੇ ਲੇਟ ਮਨਜੀਤ ਸਿੰਘ।
ਐਂ ਤਾਂ ਨਹੀਂ ਕੰਮ ਹੋਣੇ ਜਿਵੇਂ ਤੂੰ ਚੱਲ ਰਿਹਾ।
ਕਿਉਂ ਵੀਰੇ? ਪੈਪ ਪੂਰਾ ਹੋਣਾ ਚਾਹੀਦਾ ਆਪਣਾ ਕੰਮ ਪੈਪ ਦਾ।
ਹੋਰ ਗੰਨ ਚਲਾ ਕੇ ਦੇਖਣੀ, ਦੇਖ ਲੈ।
ਨਹੀਂ, ਉਹਨਾਂ ਨੂੰ ਪੈਪ ਦੇਣਾ ਔਰ ਲੈਣਾ ਆਪਣੇ ਦੋਏ ਕੰਮ ਆ। ਬਾਕੀ
ਚੱਲ ਚੱਲ। ਦੇਖੋ ਇੰਨਾ ਗਾਰਾ ਹੋਇਆ ਖੇਤਾਂ 'ਚ। ਅਸੀਂ ਸਾਡੇ ਇੰਨਾ ਕੁ ਵੀ ਅਸੀਂ ਰੇਹ ਤੇ ਸਪਰੇਅ ਆਪ ਕਰਨੀ ਹੈ, ਚਾਹੇ ਕਿੱਲੇ 50 ਹੋਣ, ਚਾਹੇ ਹੁਣ 40, ਚਾਹੇ ਹੁਣ 70, ਆਪ। ਮੁੜਿਆ ਮੁੜਿਆ ਚ ਆ ਜਾ। ਚਾਹੇ ਕਿੱਲੇ ਅਸੀਂ ਪੰਜ ਕੱਢਣੇ ਹੋਣ, ਬੰਦੇ ਸਾਡੇ ਇੰਨੇ ਜਾਂਦੇ ਆ ਸਪਰੇਅ ਕਰਨ ਵਾਸਤੇ, ਕਿ ਨਹੀਂ ਸੋਨੀਆ?
ਇੱਕ ਤਾਂ ਨਾਰਾਜ਼ ਹੁੰਦਾ, ਕਹਿੰਦਾ ਮੈਨੂੰ ਤਾਂ ਲੈ ਕੇ ਨਹੀਂ ਆਏ।
ਮੈਨੂੰ ਲੈ ਕੇ ਨਹੀਂ ਗਏ। ਹੌਲੀ ਕਹਿੰਦੇ ਆ ਬਾਈ, ਹੌਲੀ।
ਨਾਲੇ ਸਾਨੂੰ ਪਤਾ ਹੁੰਦਾ ਵੀ ਜਿਹੜੇ ਇੱਕ ਅੱਧਾ ਛੱਡ ਵੀ ਆਇਆ ਮਸ਼ੀਨ ਪਾਉਣੇ ਕਿਹੜਾ ਕਰਨਾ।
ਹਾਂ।
ਮੈਂ ਤਾਂ ਬਥੇਰਾ ਜ਼ੋਰ
ਉਹ ਤੂੰ ਵੀ ਦੇਖ ਲੈ ਪਿੱਛੇ, ਗੋਗੀ ਪਿੱਛੇ।
ਚਲੋ ਵੀ ਫਟਾਫਟ ਘੁੰਮ ਜਾ ਉੱਧਰ ਨੂੰ।
ਦੇਖੀ ਪਿੰਨ ਬੇੜ ਤਾਂ ਵੱਟ ਹੋਊਗੀ ਸਾਲੀ ਪੈਰ ਪਰ ਦੇ।
ਕੋਈ ਨਾ, ਫਿਰ ਕੀ ਹੋ ਗਿਆ? ਦੀਪੇ, ਚੱਲੀ ਭੱਜ ਕੇ ਜਾ ਕੇ ਪਰਲੇ ਪਾਸੇ।
ਕਿਵੇਂ ਆ? I am fine.
ਇਹਨੂੰ ਦੀਪੇ, ਉਹ ਸੋਨੀ, ਇਹਨੂੰ ਫੜਾ ਦੇ ਫੋਨ, ਤੂੰ ਇੱਧਰ ਪੈਰ ਫੜ।
ਪੂਰਾ।
ਕੋਈ ਡਰਿੰਕ ਸੁਆਹ ਡਾਲਾ ਕੋਈ।
ਪੂਰੀ ਬੈਠਾ।
ਕੈਸੇ ਆਲੇ ਦੁਆਲੇ ਬੈਠਾ, ਚੌਂਤਰੇ ਤੇ ਗੇੜੇ ਕੱਢੀ ਜਾਣੇ ਆ। ਤੇ ਸਭ ਤੋਂ ਵੱਧ ਕਹੂਗਾ ਮੇਰਾ ਦਮ ਟੁੱਟ ਗਿਆ, ਮੈਂ ਬਾਈ ਸਪਰੇਅ ਕਰਾ ਕੇ ਆਇਆ।
ਚੌਂਤਰੇ 'ਤੇ ਬੈਠਾ ਨਜ਼ਾਰੇ ਉਹ ਲੈਂਦਾ ਤਾ।
ਉਹ ਹੁਣ ਬੈਠਾ ਚੌਂਤਰੇ 'ਤੇ, ਕਿਹੜਾ ਬੈਠਿਆ? ਉਹਦਾ ਪੰਪ ਮਾਰਦਾ ਹੈ ਯਾਰ।
ਸੁੱਤਾ ਪਿਆ ਤਾ ਚੌਂਤਰੇ 'ਤੇ ਬੈਠਾ ਤੂੰ।
ਇੱਕੋ ਕੁੜੀ ਦਾ ਭਈਆ ਸੈਣੀ ਮਾਜਰਾ, ਉਹ ਕਹਿੰਦਾ ਗਾੜੀ ਚਲਾਣੀ ਕਿਆ ਔਖੀ ਹੈ, ਕਹਿੰਦਾ ਉੱਪਰ ਬੈਠ ਕੇ ਐਸ ਐਸ।
ਅਸੀਂ ਵੀ ਸਪਰੇਅ ਕਰੀ ਆ ਤੇ ਇਹਨੇ ਵੀ ਕਰੀ ਵੀ ਆ, ਕਿਤੇ ਪਾਸੇ ਕੋਈ ਗਾਰੇ ਦਾ ਹੱਥ ਵੀ ਨੂੰ ਵੀ ਗਾਰਾ ਨਹੀਂ ਲੱਗਿਆ ਵਾ।
ਇਹ ਹੱਥ ਮੈਂ ਧੋ ਲੈਣਾ ਪਾਣੀ ਨਾਲ, ਕਿਤੇ ਪੈਪ ਖਿੱਚਣਾ ਹੁੰਦਾ।
ਮੈਂ ਕਿਹਾ ਹੱਥ ਨੂੰ ਵੀ ਗਾਰਾ ਨਹੀਂ ਲੱਗਿਆ ਵਾ।
ਸਾਡੇ ਕੱਪੜੇ ਵੀ ਦੇਖ ਲੈ, ਤੂੰ ਆਪਣੇ ਵੀ ਦੇਖ ਲੈ।
ਤੂੰ ਨਾ ਧੱਕੇ ਤੇ ਵਧੀਆ ਬਾਈ, ਬੱਸ ਕਰ ਯਾਰ।
ਤੰਗ ਹੀ ਆ।
ਉਹ ਬਾਈ ਹਟਦਾ ਨਹੀਂ ਬਾਈ, ਇੱਧਰ ਫੇਰ ਮੈਨੂੰ ਖਿੱਚਣਾ ਪੈਂਦਾ, ਬਹੁਤ ਜ਼ੋਰ ਲੱਗਦਾ। ਤੰਗ ਨਹੀਂ ਹੈਗਾ ਬਾਈ, ਖਿੱਚ ਲੈਣਾ ਵੱਧ। ਹੁਣ ਆ ਕਿੱਧਰ ਨੂੰ ਜਾਣਾ, ਸਿਗਨਲ ਦਾ ਕੋਈ ਪਤਾ ਲੱਗੇ। ਪਹੀ ਦੇ ਗੱਭੇ ਪੈਪ ਰੱਖੀ ਫਿਰ ਸੈਂਟਰ।
ਹਾਂ ਹਾਂ, ਸੈਂਟਰ। ਸੈਂਟਰ ਦਾ ਹੀ ਰੌਲਾ ਇਹਦਾ ਤਾਂ।
ਸੈਂਟਰ ਕਹਿੰਦਾ ਰੌਲਾ ਆਪਣਾ ਪੰਗਾ, ਜਿੱਦਾਂ ਦਾ ਆਪਾਂ ਰੋਡ ਬੰਦ ਕਰੇ ਪਏ ਆ ਸੈਂਟਰ ਕਰਕੇ।
ਮੈਂ ਤਾਂ ਪਾਣੀ ਪੀ ਕੇ ਆਇਆ ਹੁਣ।
ਪਾਣੀ ਪੀ ਕੇ ਨਹੀਂ ਕਿਉਂਕਿ ਉਰੇ ਆਇਆ, ਆਹ ਗੱਲ ਗਲਤ ਆ ਬਾਈ, ਆਹ ਨਹੀਂ ਹੈਗਾ। ਪਾਣੀ ਪੀਉਂਗੇ ਸਾਰੇ ਪੀਉਂਗੇ, ਨਹੀਂ ਪਿਆ ਬੰਦਾ ਗਿਰ ਜੇ, ਪਾਣੀ ਨਹੀਂ ਪੀਣਾ।
ਪਿਆ ਬੰਦਾ।
ਗੱਲਾਂ ਸੁਣ ਲਓ ਇਹਦੀਆਂ।
ਇਹ ਥੋੜ੍ਹੀ ਗੱਲ ਕਹੂਗੀ, ਨਹੀਂ ਯਾਰ, ਗੱਲਾਂ ਵਾਲੀ ਗੱਲ ਨਹੀਂ ਹੈਗੀ ਇਹ ਤਾਂ ਤੇਰੇ ਵਾਸਤੇ।
ਬਸ ਹੋ ਗਈ, ਪਤਾ ਕਿੰਨੇ ਹੀ ਗੜਨ ਆ ਖੇਤਾਂ 'ਚ।
ਪਾਣੀ ਤਾਂ ਮੈਂ ਬੰਦ ਨਹੀਂ ਕਰਿਆ ਪਾਪਾ ਜੀ, ਮੋਟਰ ਚਲਾ ਦਿਓ, ਲਾਈਟ ਅੱਜ ਆਈ ਵੀ ਆ। ਤੇ ਤੇਰਾ ਹੀ ਕਰਤੂਤ ਕਰੀ ਵੀ ਆ ਇਹ।
ਮੋਟਰ ਤਾਂ ਚਲਾਈ ਓ ਨਹੀਂ ਇਹ, ਜੱਦੀ ਜੀਰੀ ਲੱਗੀ ਆ।
ਹਾਲੇ ਮੈਂ ਸੋਚਦਾ ਵੱਢਣੀ ਕਿਵੇਂ ਆ।
ਐਵੇਂ।
ਐਵੇਂ ਤਾਂ ਵੱਢਣੀ ਆ ਕਿਤੇ। ਲਾ ਬਾਈ, ਗੜਨ ਤਾਂ ਬਹੁਤ ਆ, ਪਹੀ ਪਰ ਆ ਕੇ ਸਾਹ ਆਇਆ।
ਬੱਸ ਕਰਾਤੀ ਬਾਈ।
ਚਲੋ ਕੋਈ ਨਾ। ਬਸ ਜੀਰੀ 'ਚ ਔਖੀ ਹੁੰਦੀ ਸਪਰੇਅ ਕਰਨੀ ਆ, ਰੇਹ ਪਾਉਣਾ।
ਹੁਣ ਤਾਂ ਸਾਲ ਭਰ ਗਈ ਗੱਲ।
ਕਣਕ 'ਚ ਸਾਲਾ ਨਜ਼ਾਰਾ ਹੁੰਦਾ। ਤੇ ਇੱਧਰ ਪੰਪ ਚੱਲੀ ਜਾਂਦਾ ਵਾ।
ਬੋਲਦਾ ਕੁਛ। ਡੂੰਘੇ ਤੇਰਾ ਵਿਚਾਰੇ ਦਾ ਬਹੁਤ ਲੋਡ ਆਉਂਦਾ, ਇੱਧਰ ਨੂੰ ਕਰ, ਉਰੇ ਲਿਆ, ਮੈਂ ਬੋਲਾਂ, ਤੂੰ ਤਾਂ ਲਾ ਕੇ ਖੜਾ।
ਤਾਂ ਜੀਰੀ ਮੈਂ ਲਾ ਦੇ, ਮੈਂ ਗੋਡੇ ਭਾਰ ਤੁਰਦਾ ਹੁੰਦਾ, ਦਿਖਦਾ ਨਹੀਂ, ਦਿਖਦਾ ਜਾਂ ਇੰਨਾ ਕੁ ਇਹ। ਕਿਹਾ ਤਾਂ ਚਿੱਟੀ ਦਾ ਜੀਰੀ ਆ। ਲੈ ਤੂੰ ਯਕੀਨ ਨਹੀਂ ਮੰਨਦਾ। ਆਇਆ ਦਿਖਾਵਾਂ ਤੈਨੂੰ ਸੱਚੀ, ਉਰੇ ਆ। ਆ ਜਾ, ਮੈਂ ਦੇਖੀ। ਦੇਖ, ਲੱਗਦਾ ਨਾ ਦੇਖਣ ਨੂੰ ਵੀ ਜਿਵੇਂ ਗੋਡਿਆਂ ਪਰ ਤੁਰਦਾ ਹੁੰਦਾ ਇਹ। ਹੈ ਜੀ, ਦਾ ਜੀਰੀ ਹੋ ਗਈ।
ਤੈਨੂੰ ਆਉਂਦੀਆਂ ਗੱਲਾਂ, ਜਿੱਦਣ ਬਾੜਾ ਹੁੰਦਾ ਨਾ ਖੇਤ ਦੇ ਵਿੱਚ।
ਯਾਰ ਵੀਰੇ, ਮੈਂ ਕਿਹੜੇ ਖੇਤਾਂ 'ਚ ਨਹੀਂ ਵੜਿਆ ਹੈਗਾ, ਸਾਰਿਆਂ 'ਚ ਵੜਿਆ ਮੈਂ ਯਾਰ। ਇੱਕ ਊਂ ਬਦਨਾਮ ਕਰੀ ਜਾਣਾ ਮੈਨੂੰ ਕਹਿੰਦੇ ਹੈ। ਤੂੰ ਨਜ਼ਾਰੇ, ਤੂੰ ਸੁੱਕੇ ਜਾ ਸਵੇਰ ਦਾ ਪਹੀ ਭਰਾ। ਉਹ ਦੇਖੋ, ਉਧਰ ਹੀ ਲੱਗਿਆ ਹੋਇਆ ਮੁੰਡਾ ਸਾਡਾ ਸਪਰੇਅ ਕਰਨ। ਨਿਰਬਿਤ ਕਾਇਮ ਆ। ਬੋਲਦੇ ਨਹੀਂ ਹੈਗੇ ਬਾਈ, ਜਿਹਦੇ ਹੱਥ ਮਾ ਆ ਜਾਂਦੀ ਹੈ ਨਾ ਗੰਨ, ਉਹ ਬੋਲਦਾ ਨਹੀਂ ਹੈਗਾ, ਐਟੀਟਿਊਡ ਹੋ ਜਾਂਦਾ ਮਾੜਾ ਜਿਹਾ।
ਕਿੰਨਾ ਕੁ ਪਾਣੀ ਬਚ ਗਿਆ?
ਪਾਣੀ ਤਾਂ ਪਤਾ ਨਹੀਂ ਹੁਣ, ਬਾਹਰ ਆਪਣੇ ਕੋਲ ਲਾਸਟ ਆਹੀ ਖੱਤੀ ਆ।
ਬਸ ਨਿਬੜ ਗਿਆ।
ਤੇ ਜਿਹੜੀ ਹੈਗੀ ਆਪਣੇ ਲਾਗ ਲਾਗ ਇਹਦੇ, ਇੱਧਰ ਲਾਗ ਲਾਗ ਮਾਰਨੀ ਹੈ ਨਾ, ਆਹ ਰੋਡ ਦੇ ਲਾਗ ਲਾਗ ਆਪਾਂ ਨੇ ਮਾਰਨੀ। ਠੀਕ ਆ, ਤੇ ਅੱਜ ਹੋ ਗਿਆ ਉਰੇ ਤੱਕ ਫਾਈਨਲ ਆਪਣਾ ਸਪਰੇਅ ਦਾ। ਹੁਣ ਅੱਗੇ ਲੋੜ ਪਊਗੀ, ਫਿਰ ਦੇਖੀ ਜਾਊਗੀ।
ਦੇਖਾਂਗੇ।
ਹਾਂ, ਸਮੇਂ ਦੇ ਹਿਸਾਬ ਨਾਲ ਉਹ। ਹਾਂ। ਠੀਕ ਹੈ ਨਾ, ਤੇ ਹੁਣ ਹਾਂ, ਫਿਰ ਤਾਂ ਜ਼ਰੂਰਤ ਨਹੀਂ।
ਮੌਸਮ ਵਧੀਆ ਬਣ ਗਿਆ। ਇਹ ਤਾਂ ਲੋੜ ਨਹੀਂ ਜੇ ਪਾਸੇ ਚੱਲੀ ਗਈ।
ਹਾਂ, ਜੇ ਫਿਰ ਭਾਈ ਮੌਸਮ ਗੜਬੜ ਕਰਦਾ ਦਿਖਿਆ, ਫਿਰ ਹੋ ਸਕਦਾ ਕਰਨੀ ਪੈ ਸਕਦੀ ਆ। ਤੇ
ਇਹ ਤਾਂ ਬਾਈ ਕਰਨਾ ਪਊਗਾ।
ਹਾਂਜੀ, ਬਾਕੀ ਬਾਈ ਸਪਰੇਅ ਇੱਕ ਦਿਨ ਲੇਟ ਵੀ ਕਰ ਲੈਂਦੇ ਬਾਈ, ਫਿਰ ਬੰਦੇ ਜਾ ਰਹੇ ਆ ਦੋ ਤਿੰਨ।
ਲਓ ਜੀ ਮਿੱਤਰੋ, ਨਿਬੇੜ ਕੇ ਸਾਰੇ ਕੰਮ ਤੇ ਰਾਣੀ ਦਾ ਲਾ ਕੇ ਫੀਡਰ, ਸਪਰੇਅ ਨੇ ਦਮ ਤੋੜਤੀ ਯਾਰ ਅੱਜ। ਸਪਰੇਅ ਨੇ ਦਮ ਟੁੱਟਣ ਤੋਂ ਬਾਅਦ ਰੈਸਟ ਕਰੀ ਘੰਟਾ ਖੰਡ ਤੇ ਫੀਡਰ ਦੀ ਬਾਈ ਬੜੀ ਛੇਤੀ ਛੇਤੀ ਚ, ਹਨਾ, ਕਾਹਲੀ ਕਾਹਲੀ ਚ ਲਾ ਕੇ, ਬਾਈ ਨੇ ਜਿਹੜਾ ਨਵਾਂ ਜੁਗਾੜ ਕਰਿਆ ਤਾਂ ਐਨ ਮੈਂ ਕਹਿੰਦਾ ਟਿੱਚ ਹੋ ਗਿਆ ਕੰਮ ਪੂਰਾ। ਹਨੇਰਾ ਹੁਣ ਇੱਥੇ ਦਿਖਣਾ ਨਹੀਂ, ਫਲੈਸ਼ ਆਨ ਨਹੀਂ ਏਦਾਂ ਹੋਣੀ। ਤੇ ਗੋਗੀ ਬਾਈ ਨਾਲ ਆਇਆ, ਹੁਣ ਲੱਗਿਆ ਮਸ਼ੀਨ ਦੀ ਟੈਂਕੀ ਫੁੱਲ ਕਰਾਉਣ, ਸਵੇਰੇ ਸੱਜਰੇ ਕੱਢਣੀ ਹੈ ਘਰ ਤੋਂ ਇਹ। ਤੇ ਬਾਕੀ ਕਰਾ ਦੇਣੀ ਇੱਕ ਟੈਂਕੀ ਫੁੱਲ, ਬਾਕੀ ਆਪਣਾ ਉੱਥੋਂ ਪਵਾਈ ਜਾਣਗੇ ਫਿਰ ਇਹ। ਪਿਛਲੀ ਵਾਰ ਕਣਕ 'ਚ ਤਾਂ ਵੈਸੇ ਇੱਕ ਟੈਂਕੀ ਓ ਲੱਗੀ ਸੀ ਤੇ ਘਰ ਘਰ ਦੇ ਕਿੱਲੇ ਵੱਢਣ ਦੇ ਵਾਸਤੇ। ਨਾਲ ਇੱਕ ਕੇਨੀ ਹੋਰ ਲਿਆਏ ਆ, ਵੱਧ ਪਵਾ ਲੈ ਜਾਣਾ, ਟਰੈਕਟਰ ਜੋਗਾ ਵੀ ਪਵਾ ਲੈ ਜਾਣਾ। ਫਿਰ ਬਾਕੀ ਤਾਂ ਆਪਾਂ ਨੇ ਢੋਲ ਇਕੱਠੇ ਮੰਗਾਏ ਲੈਣੇ ਆ। ਫੁੱਲ ਕਰ ਦੇ ਬਸ, ਬੜੀ ਨਹੀਂ ਹੈਗੀ, ਬੜੀ ਨਿਊਜ਼ਲ ਹੈ। ਉਧਰ ਲਾ ਲੈਂਦੇ ਯਾਰ ਆਪਾਂ।
ਓਨਾ ਹੀ ਪੈਣਾ ਸਿਸਟਮ।
ਨਾ, ਉਹ ਮਾ ਛੇਤੀ ਨਹੀਂ ਪਾ ਦਿੰਦੀ ਉਹ। ਚੱਲ ਕਿਧਰੇ ਨਹੀਂ, 2-4 ਮਿੰਟ ਵੱਧ ਲੈ ਲੂ। ਇੰਨਾ ਕੁ ਲਊਗੀ? ਦੱਬ ਦੇ ਗੋਗੀ ਘੋੜਾ ਜਿਹਾ ਫੁੱਲ। ਲਓ ਬਈ, ਕਢਾਤੀਆਂ ਧੁੱਕੀਆਂ ਨਾ। 24,000 ਦਾ ਪੂਰਾ, 24,000 40 ਕੁ ਰੁਪਈਆਂ ਦਾ ਪੈ ਗਿਆ ਇਹ ਚ, ਤੇਲ ਲਵੇ ਹੀ ਤਾਂ। ਤੇ ਬਾਕੀ ਆ ਕੇਨੀ ਲਿਆ ਤੇ ਨਾਲ ਹੁਣ ਕੇਨੀ ਭਰਾ ਲੈ ਜਾਣੀ ਆਪਾਂ ਨੇ। 500 ਦਾ ਕਰ ਦੇ ਇਹ, ਬਸ, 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 ਬਸ। ਲੈ ਵੀ ਗੋਗੀ, ਆਰਾਮ ਨਾਲ ਰੱਖ ਲਓ। ਲਓ ਜੀ, ਚੱਲਦੇ ਹਾਂ ਹੁਣ ਘਰ ਨੂੰ, ਸਾਰੀਆਂ ਲਾਈਟਾਂ ਲੂਟਾਂ ਦੇਖਦੇ ਹਾਂ ਬਾਲ ਕੇ ਇਹਦੀਆਂ, ਰਾਣੀ ਦੀਆਂ।
ਇਹ ਕਾਹਦੇ ਵਾਸਤੇ ਤੁਸੀਂ?
ਲਓ ਵੀ, ਤਿਆਰੀਆਂ ਚੱਲ ਰਹੀਆਂ। ਹੁਣ ਮੋਟਰਸਾਈਕਲ ਵੀ ਰੱਖਣਾ ਕਹਿੰਦਾ ਵਿੱਚ ਇੱਕ।
ਉਹ ਇਹਦਾ ਸਾਲਾ ਵਿੱਚ ਲੰਘ ਜਾਣਾ ਹੈ, ਦੇਖਦਾ ਜਾ ਤੂੰ।
ਲਓ ਜੀ, ਮਸ਼ੀਨ ਆ ਗਈ ਘਰੇ। ਆਹ ਕਹਿੰਦੇ ਮੋਟਰਸਾਈਕਲ ਵੀ ਨਾਲ ਜਾਣਾ। ਹੁਣ ਇਹਨੂੰ ਰੱਖਣ ਲੱਗੇ ਆ ਵਿੱਚ। ਆਹ ਦੂਜੀ ਮਸ਼ੀਨ ਦਾ ਫੀਡਰ ਤੇ ਇਹ ਤੇ ਕੱਲ੍ਹ ਨੂੰ ਚੱਲੂ ਕੰਮ। ਹੋਰ ਡਿੰਪੇ ਇੱਥੇ?
ਵਧੀਆ।
ਠੀਕ ਹੈ ਤੂੰ? ਓਕੇ। ਓਕੇ। ਸੁੱਚ ਕੱਟਤੀ ਅੱਜ ਸੁੱਚ ਇਹਦੀ। ਕਿਹੜੇ ਚ? ਮਸ਼ੀਨ ਦੇ ਤਾਂ ਮੈਨੂੰ ਠੀਕ ਲੱਗਦੀ ਐ। ਚਲੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ, ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਹੁਣ ਮੋਟਰਸਾਈਕਲ ਰਖਾ ਦੇਵਾਂ, ਨਹੀਂ ਇਹਨਾਂ ਨੇ ਫੇਰ ਪਾ ਦੇਣਾ।